ਟੌਪਕੌਨ ਨੇ। ਜੇ ਆਪਾਂ ਟੌਪਕੌਨ 'ਚ ਜਾਈਏ ਫਿਰ ਇਹ ਜਮਾ ਸਸਤੇ ਨੇ। ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸ ਦਿੰਦਾ, ਜੇ ਤੁਸੀਂ ਤਿੰਨ ਕਿਲੋ ਵਾਟ ਦਾ ਸੋਲਰ ਪੈਨਲ ਸਿਸਟਮ ਲਵਾਉਣਾ ਨਾ, ਇਹਨਾਂ ਨੂੰ ਪੈਸੇ ਤੁਸੀਂ ਦੇਣੇ ਨਹੀਂ ਪੈਣੇ, ਬਜਾਏ ਥੋੜੇ ਮੋਟੇ ਲਓਗੇ, ਹਨਾ ਜੀ?
ਹਾਂਜੀ, ਜਿਵੇਂ ਨਹੀਂ ਸੌ ਪਰਸੈਂਟ ਲੋਨ ਕਰਾ ਦਾਂਗੇ ਜੀ। ਜੇ ਕਹਿੰਦਾ ਵੀ ਅਸੀਂ ਨੇ ਕੁਝ ਨਹੀਂ ਦੇਣਾ ਜੀ, ਉਹਨਾਂ ਦਾ ਵੀ ਹੱਲ ਹੈਗਾ, ਆਪਾਂ ਸੌ ਪਰਸੈਂਟ ਲੋਨ ਕਰ ਦਿੰਦੇ ਹਾਂ, ਜਿੰਨੀ ਅਮਾਉਂਟ ਹੈ ਸਾਰੇ ਸਾਰੇ ਲੋਨ ਕਰ ਦਾਂਗੇ ਜੀ।
ਅੱਛਾ। ਹੂੰ। ਕੁੱਲ ਮੰਨ ਲਓ ਜੇ ਇੱਕ ਲੱਖ ਪਚਾਸੀ ਪੈਂਦਾ?
ਇੱਕ ਲੱਖ ਅਠੱਤਰ ਹਜ਼ਾਰ ਪੈਂਦਾ ਜੀ।
ਅੱਛਾ, ਸਾਰੇ ਦਾ ਸਾਰਾ ਲੋਨ ਕਰਾ ਦੋਗੇ?
ਹਾਂ, ਸਾਰੇ ਦਾ ਸਾਰਾ ਲੋਨ ਕਰਾਂਗੇ ਜੀ।
ਜਿਹੜਾ ਸਰਕਾਰ ਅਠੱਤਰ ਹਜ਼ਾਰ ਦੇਊ, ਅਗਲੇ ਨੂੰ ਦੇ ਦੋਗੇ?
ਹਾਂ, ਅਗਲੇ ਨੂੰ ਦੇ ਦਾਂਗੇ ਜੀ।
ਲੈ ਵੀ ਮਿੱਤਰੋ, ਨਾਲੇ ਤਾਂ ਸੋਲਰ ਸਿਸਟਮ ਲਵਾ ਲਓ, ਨਾਲੇ ਅਗਲੇ ਤੋਂ ਲੈ ਲਓ, ਇਹਨਾਂ ਤੋਂ ਲੈ ਲਓ ਅਠੱਤਰ ਹਜ਼ਾਰ ਰੁਪਿਆ। ਐਦੂ ਵਧੀਆ ਸਕੀਮ ਨਹੀਂ ਮਿਲਣੀ, ਮੌਕਾ ਗਾ। ਸਕਰੀਨ ਤੇ ਇਹਨਾਂ ਦੇ ਨੰਬਰ ਲਿਖੇ ਹੋਏ ਨੇ। ਇੱਕ ਹੋਰ ਦੱਸਦਾ, ਇੱਕ ਬਰਨਾਲੇ ਬ੍ਰਾਂਚ ਇਹਨਾਂ ਦੀ ਬੱਸ ਸਟੈਂਡ ਦੇ ਸਾਹਮਣੇ ਮਣੀ ਟੈਲੀਕਾਮ ਵਾਲੀ ਗਲੀ 'ਚ।
ਹਾਂਜੀ ਹਾਂਜੀ।
ਹੋਰ ਕਿੱਥੇ ਕਿੱਥੇ ਨੇ ਜੀ?
ਆਪਣੇ ਬ੍ਰਾਂਚ ਚਾਰ ਬ੍ਰਾਂਚ ਨੇ ਟੋਟਲ ਜੀ। ਨਵੀਂ ਬ੍ਰਾਂਚ ਖੁੱਲੀ ਹੈ ਸੰਗਰੂਰ, ਪਹਿਲਾਂ ਇੱਕ ਚੀਮੇ ਬ੍ਰਾਂਚ ਸੀ, ਲੌਂਗੋਵਾਲ ਆਪਣਾ ਮੇਨ ਬ੍ਰਾਂਚ ਹੈ ਜੀ।
ਹੂੰ। ਹੂੰ। ਹੂੰ, ਬਿਲਕੁਲ ਬਿਲਕੁਲ ਜੀ, ਆਪਣੇ ਨੇੜਲੇ ਬ੍ਰਾਂਚ ਤੇ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਜਿਹੜੀ ਲੌਂਗੋਵਾਲ ਦੀ ਮੇਨ ਬ੍ਰਾਂਚ ਆ, ਉਹ ਡਰੇਨ ਦੇ ਪੁਲ, ਸੁਨਾਮ ਰੋਡ ਤੇ ਡਰੇਨ ਦੇ ਪੁਲ ਕੋਲ ਆ। ਚੀਮਾ ਵਾਲੀ ਹੈਗੀ ਹੈਗੀ ਪੁਲਿਸ ਥਾਣੇ ਦੇ ਬਿਲਕੁਲ ਨਾਲ, ਤੇ ਸਨਾ ਸੰਗਰੂਰ ਜਿਹੜੀ ਖੁੱਲੀ ਆ ਨਵੀਂ ਬ੍ਰਾਂਚ, ਉਹ ਗਊਸ਼ਾਲਾ ਰੋਡ ਤੇ, ਹਨਾ ਜੀ?
ਹਾਂਜੀ, ਗਊਸ਼ਾਲਾ ਰੋਡ।
ਲੈ ਵੀ ਮਿੱਤਰੋ, ਬਰਨਾਲੇ ਵਾਲੀ ਵੀ ਤੁਹਾਨੂੰ ਦੱਸਤੀ, ਐਡਰੈਸ ਨੰਬਰ ਦਿੱਤਾ ਹੋਇਆਗਾ, ਜੇ ਤੁਸੀਂ ਲਵਾਉਣਾਗਾ ਸੰਪਰਕ ਕਰ ਲਓ। ਇੰਜੀਨੀਅਰ ਸਾਹਿਬ ਤੁਹਾਡੇ ਘਰ ਤੱਕ ਪੂਰੀ ਜਾਣਕਾਰੀ ਵੀ ਦੇਣ ਆਉਣਗੇ ਜੇ ਤੁਸੀਂ ਸੱਚਮੁੱਚ ਹੀ ਲਵਾਉਣਾ, ਹਨਾ ਜੀ?
ਹਾਂਜੀ।
ਲਓ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।